ਤੇ ਜਿਹੜਾ ਅੱਜ ਦਾ ਸੈਸ਼ਨ ਸ਼ੁਰੂ ਹੋਣ ਲੱਗਾ ਇਹਦੇ ਵਿੱਚ ਗਵਰਨਰ ਦੇ ਅੱਗੇ ਅਸੀਂ ਸਖਤ ਇਤਰਾਜ਼ ਦੋ ਚੀਜ਼ਾਂ ਦਾ ਜਤਾਵਾਂਗੇ ਮੇਰੇ ਬਹੁਤ ਸਾਰੇ ਸਾਥੀ ਵੀ ਇੱਥੇ ਪਹੁੰਚਣ ਲੱਗੇ ਨੇ ਸਾਰੋਂ ਪਹਿਲਾ ਇਤਰਾਜ਼ ਹੈ ਕਿ ਪੰਜਾਬ ਦੀ ਪਹਿਚਾਨ ਸਦੀਆਂ ਤੋਂ ਹੀ ਜੈ ਜਵਾਨ ਤੇ ਜੈ ਕਿਸਾਨ ਨਾਲ ਹੈ ਤੁਸੀਂ ਵੇਖਿਆ ਇਸੇ ਮਹੀਨੇ ਦੀ 13 ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਸਰਵਿੰਗ ਇੰਡੀਅਨ ਆਰਮੀ ਦੇ ਕਰਨਲ ਪੀਐਸ ਕਰਨਲ ਪੀਐਸ ਬਾਠ ਉਹਨਾਂ ਦਾ ਬੇਟਾ ਜੋ ਪੰਜਾਬ ਪੁਲਿਸ ਦੇ 12-13 ਅਫਸਰਾਂ ਨੇ ਜਿਹੜੇ ਪਤਾ ਲੱਗਾ ਕੋਈ ਐਨਕਾਊਂਟਰ ਤੋਂ ਆਏ ਸੀ ਰਾਤ ਦੇ ਵੇਲੇ ਸ਼ਰਾਬ ਵਿੱਚ ਪੂਰੇ ਤੁੱਟੇ ਸਨ ਸਰਵਿੰਗ ਕਰਨਲ ਨਾਲ ਮਿਸਬੀਹੇਵ ਕੀਤਾ ਕੁੱਟਮਾਰ ਉਹਦੇ ਨਾਲ ਕੀਤੀ ਗਈ ਸਾਰ ਨੂੰ ਪਹਿਲਾ ਪੰਜਾਬ ਦੇ ਤੇ ਹਿੰਦੁਸਤਾਨ ਦੇ ਆਰਮਡ ਫੋਰਸਸ ਦੀ ਪ੍ਰੈਸ਼ਰ ਦੀਨ ਕਈ ਦਿਨ ਬਾਅਦ ਭਗਵੰਤ ਮਾਨ ਨੇ ਇੱਕ ਮੈਜਿਸਟ੍ਰੀਅਲ ਇਨਕੁਆਰੀ ਦਾ ਆਰਡਰ ਕੀਤਾ ਤੁਸੀਂ ਵੇਖੋ ਕੇਜਰੀਵਾਲ ਇੱਥੇ ਸੀ ਇੱਕ ਸ਼ਬਦ ਕੇਜਰੀਵਾਲ ਆਪ ਦੇ ਕਨਵੀਨਰ ਨੇ ਕਰਨਲ ਸਾਹਿਬ ਦੀ ਜਿਹੜੀ ਕੋਟਾਪਾ ਹੋਇਆ ਉਹਨਾਂ ਦਾ ਉਹਨਾਂ ਦੇ ਲੜਕੇ ਦਾ ਇੱਕ ਸਟੇਟਮੈਂਟ ਨਹੀਂ ਦਿੱਤੀ ਇਹਨਾਂ ਦੇ ਮੁੱਖ ਮੰਤਰੀ ਨੇ ਇੱਕ ਸਟੇਟਮੈਂਟ ਨਹੀਂ ਦਿੱਤੀ ਅੱਜ ਦੇ ਦਿਨ ਤੱਕ ਕੋਈ ਸਟੇਟਮੈਂਟ ਨਹੀਂ ਆਈ ਤੇ ਜਿਹੜੇ ਅਫਸਰ ਹੈ ਨੇ ਅਨਫੋਰਚੂਨੇਟ ਹੈ ਉਹਨਾਂ ਅਫਸਰਾਂ ਦੀ ਅਸੀਂ ਰਿਜੈਕਟ ਕਰਨਿਆ ਜਿਹੜੀ ਮੈਜਿਸਟ੍ਰੀਅਲ ਇਨਕੁਆਰੀ ਹੈ ਅਸੀਂ ਚਾਹੁੰਦੇ ਹਾਂ ਕਿ ਸਰਵਿੰਗ ਕਿਸੇ ਜੱਜ ਤੇ ਕੋਰੋਂ ਹਾਈ ਕੋਰਟ ਦੇ ਜਾਂ ਸਰਵਿੰਗ ਜੇ ਸਰਵਿੰਗ ਨਹੀਂ ਤੇ ਰਿਟਾਇਰਡ ਜੱਜ ਕੋ ਟਾਈਮ ਬਾਉਂਡ ਜਿਹੜੀ ਇੱਕ ਹਫ਼ਤੇ ਦੇ ਵਿੱਚ ਇਨਕੁਆਰੀ ਮੁਕੰਮਲ ਹੋ ਕੇ ਚਾਰਜਸ ਫਰੇਮ ਕੀਤੇ ਜਾਣ ਇਹ ਸਾਰੇ ਅਫਸਰ 12 ਜਾਂ 13 ਜਿੰਨੇ ਵੀ ਹੈ ਨੇ ਉਹਨਾਂ ਦੀ ਗ੍ਰਿਫਤਾਰੀ ਹੋਏ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਦੀ ਡਿਸਮਿਸਲ on the same lines ਜਿਸ ਤਰ੍ਹਾਂ AIG ਜਿਹੜਾ ਡਰੱਗਸ ਦੇ ਵਿੱਚ ਜਿਹਦੀ ਗ੍ਰਿਫਤਾਰੀ ਨਹੀਂ ਹੋ ਸਕੀ ਜਿਹਨੂੰ ਇਹਨਾਂ ਡਿਸਮਿਸ ਕੀਤਾ ਰਾਜੀਤ ਸਿੰਘ ਹੁੰਦਲ ਤੇ ਜਾਂ ਗੁਰਸ਼ੇਰ ਸਿੰਘ ਸੰਧੂ ਜਿਹੜਾ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਜਿੰਨੇ ਕਰਾਈ ਸੀ CIA ਖਰੜ ਦੇ ਵਿੱਚ ਉਹਨਾਂ ਹੀ ਗਰਾਉਂਡਸ ਤੇ ਇਹ 12 13 ਜਿੰਨੇ ਵੀ ਅਫਸਰ ਆਏ ਨੇ ਇਹਨਾਂ ਦੀ ਡਿਸਮਿਸਲ ਹੋਣੀ ਚਾਹੀਦੀ ਕਿਉਂਕਿ ਇੱਕ ਸਿੱਖ ਸਰਵਿੰਗ ਕਰਨਲ ਇੱਕ ਸਿੱਖ ਬਜੋਰੀਟੀ ਸੂਬੇ ਦੇ ਵਿੱਚ ਜੋ ਦੇ ਨਾ ਕੰਮ ਕੀਤਾ ਗਿਆ ਅਸੀਂ ਕਿਸ ਕਿਸਮ ਦਾ ਮੈਸੇਜ ਦੇਣਾ ਚਾਹੁੰਦੇ ਸੋ ਪਹਿਲੀ ਗੱਲ ਤੇ ਜਵਾਨਾਂ ਦੀ ਹੈ ਦੂਸਰੀ ਗੱਲ ਕਿਸਾਨਾਂ ਦੀ ਹੈ ਵੇਖੋ ਮੈਂ ਇੱਕ ਸਾਫ ਤੌਰ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਇਹ ਚਾਰਜ ਲਗਾ ਰਿਹਾ ਭਗਵੰਤ ਕਿ ਜਦੋਂ ਇਹਨਾਂ ਨੂੰ ਜ਼ਰੂਰ ਸੀ ਇਹਨਾਂ ਨੇ ਬਕਾਇਦਾ ਤੌਰ ਮਨੂਵਰ ਕੀਤਾ ਕਿ ਜਿਹੜਾ ਧਰਨਾ ਹੈ ਇਹ ਦੋਨੋਂ ਬਾਰਡਰਸ ਤੇ ਲਗਾਇਆ ਜਾ ਤੇ ਮੈਂ ਵੀ ਗੱਲ ਕਲੈਰੀਫਾਈ ਕਰਨਾ ਚਾਹਨਾ ਇਹ ਜਿਹੜਾ ਬਾਰਡਰ ਰੋਕੇ ਨੇ ਕਿਸਾਨਾਂ ਨੇ ਨਹੀਂ ਰੋਕੇ ਹਰਿਆਣੇ ਦੀ ਸਰਕਾਰ ਨੇ ਰੋਕੇ ਇਹ ਜੇ ਬੈਰੀਅਰਸ ਲੱਗੇ ਸੀ ਹਰਿਆਣੇ ਦੀ ਸਰਕਾਰ ਵੱਲੋਂ ਲੱਗੇ ਸੀ ਮੈਂ ਵੀ ਗੱਲ ਸਾਫ ਤੌਰ ਤੇ ਦੱਸਣਾ ਚਾਹਨਾ ਕਿਸਾਨਾਂ ਨੇ ਕਈ ਵਾਰ ਇਹਨਾਂ ਦੇ ਲੀਡਰਾਂ ਨੇ ਪੇਸ਼ਕਸ਼ ਵੀ ਕੀਤੀ ਸੀ ਕਿ ਅਸੀਂ ਰਸਤੇ ਦੇ ਅਸੀਂ ਸਾਈਡ ਤੇ ਬੈਠ ਜਾਂਦੇ ਆ ਤੇ ਤੁਸੀਂ ਆਪਣੀ ਟ੍ਰੈਫਿਕ ਖੋਲ ਲਓ ਤੇ ਕੰਮ ਚੱਲ ਜਾਂਦਾ ਸੋ ਇਹ ਸਾਫ ਤੌਰ ਤੇ ਜਿਹੜਾ ਐਕਸ਼ਨ ਕੀਤਾ ਗਿਆ ਇਹ ਐਕਸ਼ਨ ਕੇਜਰੀਵਾਲ ਸਾਹਿਬ ਜਿਹੜੇ ਵਿਪਾਸਨਾ ਤੇ ਆਏ ਸੀ ਵਿਪਾਸਨਾ ਨਹੀਂ ਇਹ ਜਿਹੜੀ ਲੁਧਿਆਣੇ ਵੈਸਟ ਦੀ ਇਲੈਕਸ਼ਨ ਇਹ ਉਹਦੇ ਨਾਲ ਬੰਦੇ ਨਜ਼ਰ ਰੱਖਦਾ ਹੋਇਆ ਅਸੀਂ ਪਹਿਲੇ ਪੁੱਛਣਾ ਚਾਹਨੇ ਆ ਇਹ ਸਾਲ ਤੋਂ ਵੱਧ ਮਾਨ ਸਾਹਿਬ ਇਹ ਧਰਨੇ ਤੇ ਬੈਠੇ ਰਹੇ ਕਈ ਤੁਹਾਡੀਆਂ ਮੀਟਿੰਗਸ ਹੋਈਆਂ ਤੁਸੀਂ ਧਰਨਾ ਜੇ ਚੁਕਵਾਣਾ ਹੀ ਸੀ ਤੇ ਚੁਕਵਾਣ ਦੇ 20 ਤਰੀਕੇ ਨੇ ਸਰਕਾਰ ਦੇ ਕੋਲ ਸਰਕਾਰ ਦਾ ਕੰਮ ਹੁੰਦਾ ਬੇਈਮਾਨੀ ਨਹੀਂ ਕਰਨੀ ਇਮਾਨਦਾਰੀ ਨਾਲ ਗੱਲ ਕਰਨੀ ਸਟੈਂਡ ਲੈ ਕੇ ਗੱਲ ਕਰਨੀ ਤੁਸੀਂ ਇੱਕ ਪਾਸੇ ਸੱਦਾ ਦੇ ਕੇ ਆਪਣੇ ਕੋ ਸਾਦੇ ਹੋ ਤੇ ਪੰਜਾਬ ਦਾ ਤੇ ਕਰਦਾਰੀ ਹੈ ਨਹੀਂ ਪੰਜਾਬ ਦਾ ਕਿਰਦਾਰ ਤੇ ਹੈ ਕਿ ਜੇ ਤੁਹਾਡਾ ਵੱਡੇ ਤੋਂ ਵੱਡਾ ਵਿਰੋਧੀ ਵੀ ਤੁਹਾਡੇ ਘਰ ਕਿਸੇ ਟਾਈਮ ਮੁਲਾਕਾਤ ਕਰਨ ਵਾਸਤੇ ਜਾਂ ਸ਼ਰਨਵਾਸੇ ਆਂਦਾ ਹੈ ਤੇ ਤੁਸੀਂ ਪਿੱਠੇ ਛੁਰਾ ਨਹੀਂ ਮਾਰਦੇ ਤੁਸੀਂ ਲੀਡਰਜ਼ ਗੱਲਬਾਤ ਦੇ ਬਹਾਨੇ ਕਿਸਾਨਾਂ ਦੇ ਮੁੱਦਿਆਂ ਤੇ ਚੱਦੀ ਘਸਦੇ ਹੋ ਫਿਰ ਤੁਹਾਡੀ ਪੁਲਿਸ ਰੀਟੇਨ ਕਰਦੀ ਹੈ ਦੂਜੇ ਪਾਸੇ ਤੁਸੀਂ ਦੋ ਦਿਨ ਪਹਿਲੇ ਦੀਆਂ ਤਿਆਰੀਆਂ ਕੀਤੀਆਂ ਹੁੰਦੀਆਂ ਹਜ਼ਾਰਾਂ ਪੁਲਿਸ ਅਫਸਰ ਜਿਹੜੇ ਨੇ ਤੇ ਸਪਾਈ ਜਿਹੜੇ ਨੇ ਕਨਸਟੇਬਲਰੀ ਸਾਰੀ ਜੜੀ ਹੈ ਇਹ ਆਲਰੇਡੀ ਤਿਆਰ ਸੀ ਸੋ ਸਾਡਾ ਇਹ ਕਹਿਣਾ ਹੈ ਕਿ ਵੱਡਾ ਧਰੋ ਕੀਤਾ ਗਿਆ ਕਿਸਾਨੀ ਨਾਲ ਖੇਤ ਮਜ਼ਦੂਰਾਂ ਦੇ ਨਾਲ ਜਦੋਂ ਵੋਟਾਂ ਦੀ ਲੋੜ ਸੀ ਆ ਸਾਡੇ ਕੋਲ ਤਖਤੀਆਂ ਪਈਆਂ ਨੇ ਜਿਹਦੇ ਵਿੱਚ ਕੇਜਰੀਵਾਲ ਸਾਹਿਬ ਵੀ ਕਿਸਾਨਾਂ ਦੇ ਇਕੱਠਾਂ ਵਿੱਚ ਬੈਠੇ ਨੇ ਮਾਨ ਸਾਹਿਬ ਦੀਆਂ ਫੋਟੋਆਂ ਵੀ ਹੈ ਨੇ ਅਮਨ ਰੋੜਾ ਜੀ ਦੀਆਂ ਵੀ ਹੈ ਨੇ ਸੰਧਵਾ ਸਾਹਿਬ ਵੀ ਸਪੀਕਰ ਸਾਹਿਬ ਬੈਠੇ ਨੇ ਤੇ ਅਮਨ ਰੋੜਾ ਜੀ ਬੈਠੇ ਤੇ ਹੁਣ ਇੱਕ ਸ਼ਬਦ ਨਹੀਂ ਬੋਲਿਆ ਤੇ ਜਦੋਂ ਲੁਧਿਆਣੇ ਦੀ ਵੋਟਾਂ ਪੈ ਗਈਆਂ ਉਥੋਂ ਦੀਆਂ ਵੋਟਾਂ ਵਟੋਰ ਲੀਆਂ ਤੇ ਲਗਾਤਾਰ ਸਾਡੇ ਵਪਾਰੀ ਵਰਗ ਦਾ ਪਿਛਲੇ 3 ਸਾਲ ਦੇ ਬਾਰਡਰ ਬੰਦ ਨੇ ਕਦੀ ਉਦੋਂ ਤੇ ਮਾਨ ਸਾਹਿਬ ਕਦੀ ਬੋਲੇ ਨਹੀਂ ਕਦੀ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ ਕੋਈ ਕਿਸਾਨ ਯੂਨੀਅਨ ਤੇ ਵਪਾਰੀਆਂ ਦੀ ਇਕੱਠੇ ਮੀਟਿੰਗ ਕਰਕੇ ਕਹਿਣਾ ਚਾਹੀਦਾ ਸੀ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ ਕਿਰਪਾ ਕਰਕੇ ਤੁਸੀਂ ਆਪਣਾ ਦਰਨਾ ਉਹ ਵੀ جاری ਰੱਖ ਸਕਦਾ ਪਰ ਟ੍ਰੈਫਿਕ ਨਾ ਰੋਕੀ ਜਾਏ ਬੜ ਬਕਾਇਦਾ ਤੌਰ ਮਿਲੀ ਭੁਗਤ ਦੇ ਨਾਲ ਤੇ ਤੁਹਾਨੂੰ ਇਸ ਗੱਲ ਦਾ ਵੀ ਇਲਮ ਹੋਏਗਾ ਕੁਝ ਰਿਟਾਇਰਡ ਪੁਲਿਸ ਦੇ ਅਫੀਸ਼ਰਜ਼ ਨੇ ਜਿਹੜੇ ਪੰਜਾਬ ਸਰਕਾਰ ਵਾਸਤੇ ਕੰਮ ਕਰਦੇ ਨੇ ਕਿਤੇ ਦਰਨਾ ਲੁਆਣਾ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਨੇ ਕੁਝ ਹੋਰ ਵੀ ਉਨਨੀ ਕੀ ਕਰਨੀ ਉਹਦੇ ਵਿੱਚ ਵੀ ਰੋਲ ਕਰ ਦਿੰਦੇ ਸੋ ਜੋ ਕੁਝ ਅੱਜ ਹੋ ਰਿਹਾ ਬੜਾ ਅਨਫੋਰਚੂਨੇਟ ਹੈ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਕੁਛ ਵੀ ਕੋਸੇ ਪੁਲਿਸ ਦੇ ਨਾਲ ਪਹਿਲੇ ਮਿਲਟਰੀ ਦੇ ਅਫਸਰ ਕਟਾਏ ਗਏ ਨੇ ਉਸੇ ਨਾਲ ਹੀ ਹੁਣ ਕਿਸਾਨ ਯੂਨੀయన్స్ ਦੇ ਜਿਹੜੇ ਲੀਡਰ ਨੇ ਉਹ ਡਿਟੇਨ ਵੀ ਕਰਾਇਆ ਗਿਆ ਤੇ ਬਾਕੀਆਂ ਦਾ ਸਮਾਨ ਵੀ ਚੁਕਾਇਆ ਗਿਆ ਸਮਾਨ ਤੋੜਿਆ ਵੀ ਗਿਆ ਸੋ ਇਸ ਗੱਲ ਕਾਰਨ ਇਸ ਗੱਲ ਦਾ ਸਖਤ ਇਤਰਾਜ਼ ਕਰਦੇ ਹੋਏ ਤੇ ਦੂਸਰਾ ਹੈ ਕਿ ਹਰ ਪਾਸੇ ਗਵਰਨਮੈਂਟ ਫੇਲ ਹੋਈ ਜਿੰਨੇ ਵਾਦੇ ਸੀ ਅਸੀਂ ਅੱਜ ਆਂਦੇ ਟਾਈਮ ਦੇ ਵਿੱਚ ਤੁਹਾਡੇ ਸਾਹਮਣੇ ਰੱਖਾਂਗੇ ਕੇਜਰੀਵਾਲ ਦੇ ਤੇ ਭਗਵੰਤ ਦੇ ਸਾਰੇ ਵਾਦੇ ਭਾਵੇਂ ਬਰਗਾੜੀ ਬੈਬਲ ਕਲਾ ਨਾ ਹੋਏ ਭਾਵੇਂ ਮਾਈਨਿੰਗ ਦਾ ਮੁੱਦਾ ਹੋਏ ਭਾਵੇਂ ਕ腐ਪਸ਼ਨ ਦਾ ਮੁੱਦਾ ਹੋਏ ਭਾਵੇਂ ਸਰਕਾਰੀ ਮੁਲਾਜ਼ਮਾਂ ਦੇ ਨਾਲ ਕੀਤੇ ਹੋਏ ਵਾਦੇ ਹੋਣ ਅੱਜ ਵੱਡੇ ਪੈਮਾਨੇ ਤੇ ਪੈਣਾ ਵੀ ਇੱਥੇ ਆਪਣਾ ਅਧਰਾਜ ਜਤਾਨ ਆ ਰਹੀਆਂ 3 ਸਾਲ ਹੋ ਗਏ ਵਾਦਾ ਕੀਤਿਆਂ ਨੂੰ ਪਹਿਲੇ 1000 ਰੁਪਏ ਦਾ ਵਾਦਾ ਕੀਤਾ ਹਰ ਪੰਜਾਬ ਦੀ ਸਾਡੀ ਭੈਣ ਮਾਤਾ ਸਾਡੀਆਂ ਬੱਚੀਆਂ ਜਿੰਨੀਆਂ ਵੋਟਰ ਨੇ ਉਹਨੂੰ 1000 ਰੁਪਿਆ ਦਿਆ ਕਰਾਂਗੇ ਜਦੋਂ ਪਾਰਲੀਮੈਂਟ ਆ ਗਈ ਉਦੋਂ ਕਹਤਾ ਚਲੋ ਸਾਨੂੰ ਮਾਫੀ ਦਿਓ ਸਾਡੇ ਕੋ ਪੈਸਿਆਂ ਦਾ ਪ੍ਰਬੰਧ ਨਹੀਂ ਹੋਇਆ ਪਾਰਲੀਮੈਂਟ ਟੱਪ ਦੇ 1100 ਰੁਪਇਆ ਦੇ ਦੇਾਂਗੇ ਅੱਜ ਇਹ 3 ਸਾਲ ਤੋਂ ਉੱਤੇ ਹੋ ਚੁੱਕੇ ਨੇ 1 ਰੁਪਇਆ ਕਿਸੇ ਨੂੰ ਦਿੱਤਾ ਬਾਜਾ ਸਿਹਰਾ ਜਿਹੜਾ ਮੋਰਚਾ ਚਕਾਉਣ ਦੀ ਗੱਲਬਾਤ ਆ ਉਹਦੇ ਤਰਕ ਇਹ ਦਿੱਤਾ ਕਿ ਪੰਜਾਬ ਚ ਫਾਈਨੈਂਸ਼ੀਅਲ ਲਾਸ ਹੋ ਰਿਹਾ ਸੀ ਤੇ ਨਾਲ ਨਾਲ ਨੌਜਵਾਨ ਨਸ਼ੇ 'ਚ ਮਾਰੇ ਸੀ ਸਰਕਾਰ ਆਦਿ ਇਸ ਦਾ ਪਾਰੀਅਨ ਦਾ ਤਰਕ ਦੇ ਰਿਹਾ ਨਸ਼ੇ ਦਾ ਤਰਕ ਤੁਹਾਨੂੰ ਕਿਵੇਂ ਲੱਗ ਰਿਹਾ ਜੀ ਮੇਰੀ ਕੋ ਗੱਲ ਇਸ ਤਰ੍ਹਾਂ ਪਹਿਲੇ ਆਪਾਂ ਨਸ਼ੇ ਦੇ ਤਰਕ ਤੇ ਹੀ ਆ ਜੀ ਛੋਟੀਆਂ ਮੱਛੀਆਂ ਦੇ ਘਟ ਆਏ ਜਾ ਰਹੇ ਛੋਟੇ ਡੀਲਰਸ ਉਹ ਵੀ ਮੇਨ ਘਰ ਨਹੀਂ ਉਹ ਵੀ ਜਿਹੜੇ ਕਿਤੇ ਪਿੰਡ ਦੇ ਵਿੱਚ ਪੱਠੇ ਪਾਣ ਵਾਲੀ ਛੋਟੀ ਜੀ ਵੀ ਹਲੀ ਹੈ ਉਹਦਾ ਕੋਠਾ ਢਾ ਕੇ ਇੱਕ ਪਰਸੈਪਸ਼ਨ ਬਿਲਡ ਕਰਨ ਦੀ ਕੋਸ਼ਿਸ਼ ਮੈਂ ਪੁੱਛਣਾ ਚਾਹਨਾ ਜਿਹੜਾ ਏਆਈਜੀ ਰਾਜਜੀਤ ਸਿੰਘ ਹੁੰਦਲ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਨੌਕਰੀਓ ਕੱਢਿਆ ਗਿਆ ਤੇ ਮੇਰਾ ਇਹ ਵੀ ਦਾਅਵਾ ਹੈ ਕਿ ਉਸ ਨੂੰ ਪੰਜਾਬ ਚੋਂ ਤੇ ਹਿੰਦੁਸਤਾਨ ਤੋਂ ਭਜਾਇਆ ਵੀ ਪੰਜਾਬ ਪੁਲਿਸ ਤੇ ਇਸੇ ਸਰਕਾਰ ਨੇ ਉਹਦਾ ਘਰ ਹੈ ਜੇ ਤੱਕ ਕਿਉਂ ਨਹੀਂ ਟਾਇਆ ਜੀ ਜਿਹੜਾ ਡਰੱਗਸ ਦੇ ਕੇਸ ਦੇ ਵਿੱਚ ਡਿਸਮਿਸਟ ਆਈਜੀ ਉਹਨੂੰ ਪਹਿਲੇ ਭਜਾਇਆ ਗਿਆ 2 ਸਾਲ ਦੀ ਉਹਦੀ ਗ੍ਰਿਫਤਾਰੀ ਕੋਈ ਨਹੀਂ ਹੋਈ ਉਹਦਾ ਘਰ ਵੀ ਇੱਥੇ ਗੁਰਸ਼ੇਰ ਸਿੰਘ ਸੰਧੂ ਜਿਹਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀਆਈਏ ਖਰੜਚ ਕਰਾਈ ਉਹਦਾ ਘਰ ਵੀ ਇੱਥੇ ਆ ਉਹਦਾ ਘਟਾਓ ਇੱਕ ਇੱਕ ਦੋ ਦੋ ਕਮਰਿਆਂ ਵਾਲਿਆਂ ਦੇ ਘਟਾ ਕੇ ਪਰਸੈਪਸ਼ਨ ਬਿਲਡ ਕਰਗੇ ਤੇ ਸਾਡਾ ਵੇਖੋ ਪਹਿਲੇ ਦਾ ਦਾਅਵੇ ਤੇ ਅੱਜ ਵੀ ਹੈ ਪੰਜਾਬ ਪੁਲਿਸ ਦੀ ਦੇਖਰੇਖ ਥੱਲੇ ਸਾਰਾ ਡਰੱਗ ਵਿਕ ਰਿਆ ਦੁਨੀਆ ਭਰ ਚ ਜਿੱਥੇ ਵੀ ਡਰੱਗਸ ਆ ਵੱਡਾ ਧੰਦਾ ਹੈ ਭਾਵੇਂ ਮੈਕਸੀਕੋ ਚ ਹੈ ਭਾਵੇਂ ਵੈਨੇਜ਼ੁਏਲਾ ਚ ਹੈ ਭਾਵੇਂ ਪਨਾਮਾ ਚ ਹੈ ਭਾਵੇਂ ਅੱਜ ਪੰਜਾਬ ਦੇ ਵਿੱਚ ਇਹਨੂੰ ਡਾਇਰੈਕਟਲੀ ਸਿੱਧੇ ਤੌਰ ਹਰ ਥਾਣੇਦਾਰ ਜਾਣਦਾ ਹਰ ਗਲੀ ਦੇ ਵਿੱਚ ਪਿੰਡ ਦੇ ਚ ਹਰ ਕੂਚੇ ਚ ਡਰੱਗ ਕਿੱਥੇ ਵਿਕ ਰਿਆ ਸੋ ਇਹ ਸਾਰਾ ਟੋਟਲ ਡਰਾਮਾ ਕੀਤਾ ਜਾ ਰਿਹਾ ਵਪਾਰੀਆਂ ਦੀ ਇੱਕ ਮਾਹੌਲ ਕ੍ਰੀਏਟ ਕਰਨ ਵਾਸਤੇ ਲੁਧਿਆਣਾ ਵਿਅਸਤੀਆਂ ਵੋਟਾਂ ਲੈਣ ਵਾਸਤੇ ਆਹ ਕੰਮ ਕਰ ਦਿੱਤਾ ਗਿਆ ਜੀ ਅਸੀਂ ਚਾਹਨੇ ਆ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਅਸੀਂ ਸੋਫਿਸਟੀਕਟਿਡ ਚਾਹਨੇ ਆ ਕਿ ਪੰਜਾਬ ਦੀਆਂ ਸੜਕਾਂ ਖਾਲੀ ਰਹਿਣੀਆਂ ਚਾਹੀਦੀਆਂ ਟਰੈਵਲ ਵਾਸਤੇ ਬਿਜ਼ਨਸ ਵਾਸਤੇ ਅਸੀਂ ਨਹੀਂ ਚਾਹਦੇ ਪੰਜਾਬ ਦੀ ਰੇਲਵੇ ਲਾਈਨਸ ਜਾਂ ਸੜਕਾਂ ਬੰਦ ਕੀਤੀਆਂ ਜਾਣ ਬੜਾ ਡੈਮੋਕਰੈਟਿਕ ਦੇਸ਼ ਹੈ ਡੈਮੋਕਰੈਟਿਕ ਦੇਸ਼ ਹੈ ਪੀਸਫੁਲੀ ਆਪਣੀ ਗੱਲ ਕਹਿਣ ਦਾ ਹੱਕ ਇਹ ਕਿਸਾਨ ਮੈਂ ਤੁਹਾਨੂੰ ਦੱਸਣ ਲੱਗਾ ਪਿਛਲੇ ਬਿਆਨ ਕਰ ਲੋ ਕਿਸਾਨ ਯੂਨੀਅਨਸ ਨੇ ਖੁਦ ਇਹਨਾਂ ਨੂੰ ਮਸ਼ਵਰਾ ਦਿੱਤਾ ਸੀ ਕਿ ਅਸੀਂ ਸਾਈਡ ਤੇ ਬਹਿ ਜਾਂਦੇ ਹਾਂ ਤੁਸੀਂ ਟ੍ਰੈਫਿਕ ਚਲਾ ਲਓ ਅਸੀਂ ਆਪਣਾ ਧਰਨਾ ਵੀ ਔਨ ਰੱਖਾਂਗੇ ਤੇ ਤੁਸੀਂ ਆਪਣਾ ਟ੍ਰੈਵਲ ਦਾ ਕੰਮ ਜਿਹੜਾ ਉਥੇ ਵਪਾਰ ਦਾ ਕੰਮ ਹੈ ਅਸੀਂ ਕਿਸੇ ਕਸਮ ਦੀ ਹਸੂਵਿਧਾਨੀ ਕਰਨਾ ਚਾਹੁੰਦੇ ਜੇ ਬੰਦ ਹੋਇਆ ਮੈਂ ਅੱਜ ਪੁੱਛਣਾ ਚਾਹਨਾ ਭਗਵਨ ਜੀ ਨੂੰ ਮਾਨ ਸਾਹਿਬ ਤੁਸੀਂ ਇਧਰੋਂ ਖਨੌਰੀ ਤੋਂ ਤੇ ਸ਼ੰਭੂ ਤੋਂ ਇਹਨਾਂ ਦੇ ਕਿਸਾਨ ਯੂਨੀਅਨਸ ਦੇ ਆ ਜਿਹੜੇ ਤੰਬੂ ਨੇ ਚੁੱਕਦੇ ਹੋ ਅਗਲੇ ਪਾਸੇ ਸੈਣੀ ਸਾਹਿਬ ਚੁੱਕ ਦੇਂਦੇ ਨੇ ਉਹਦਾ ਪਤਾ ਤੁਹਾਡੀ ਬੜੀ ਕਲੋਜ਼ ਕੋਆਰਡੀਨੇਸ਼ਨ ਹੈ ਤੁਸੀਂ ਪਹਿਲੇ 1 ਸਾਲ ਲਗਾਤਾਰ ਜਦੋਂ 400 ਦਿਨ ਮੋਰਚਾ ਲੱਗਾ ਰਿਹਾ ਕਦੀ ਤੁਸੀਂ ਹਰਿਆਣੇ ਦੇ ਸੀਐਮ ਨਾਲ ਗੱਲ ਕੀਤੀ ਕਿ ਪੀਸਫੁਲੀ ਹਰ ਬੰਦੇ ਦਾ ਹੱਕ ਹੈ ਸਾਨੂੰ ਪਤਾ ਕਾਂਗਰਸ ਦੀ ਗਵਰਨਮੈਂਟ ਦੇ ਵਿੱਚ ਜੋ ਮੋਰਚੇ ਲੱਗੇ ਨੇ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਕਿਸਾਨ ਵੀਰ ਨੂੰ ਖੇਤ ਮਜ਼ਦੂਰ ਨੂੰ ਕੋ ਲਾਠੀ ਤੱਕ ਨਹੀਂ ਸੀ ਮਾਰੇਗੀ ਪੰਜਾਬ ਦੇ ਵਿੱਚੋਂ ਪੀਸਫੁਲੀ ਬਾਹਰ ਕੱਢ ਦਿੱਤਾ ਗਿਆ ਸੀ ਦਿੱਲੀ ਚੋਂ ਬੈਠੇ ਸੀ ਤੋਂ ਇਸ ਗੱਲ ਕਾਰਨ ਅਸੀਂ ਇਹਦਾ ਵਿਰੋਧ ਕਰਾਂਗੇ ਤਗੜੇ ਹੋ ਕੇ ਆਪਣੇ ਜਿਹੜੀ ਇੱਕ ਜ਼ਿੰਮੇਵਾਰੀ ਐਜ਼ ਅ ਰਿਸਪਾਂਸਿਬਲ ਓਪੋਜੀਸ਼ਨ ਉਹਦਾ ਕੰਮ ਅਸੀਂ ਕਰਾਂਗੇ